ਇਸ ਪਿੰਡ ਦੇ ਮੇਰੇ ਸਾਹਮਣੇ ਮੌਜ਼ਜ਼ ਤੇ ਮੋਤਬਰ ਸੱਜਣ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੇ ਨੌਜਵਾਨ ਆਗੂ ਭੈਣਾਂ ਬੈਠੀਆਂ ਨੇ। ਸਾਰਿਆਂ ਨਾਲੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜਿੰਦਰ ਮੈਂਬਰ ਸਾਹਿਬ ਨੇ ਤੁਹਾਡੇ ਪਿੰਡ ਦੀਆਂ ਮੁਸ਼ਕਲਾਂ ਬਾਰੇ ਵੀ ਦੱਸਿਆ ਔਰ ਚੇਅਰਮੈਨ ਸਾਹਿਬ ਨੇ ਵੀ ਤੁਹਾਡੇ ਨਾਲ ਪਾਰਟੀ ਦਾ ਜ਼ਿਕਰ ਕੀਤਾ ਕਿ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਜਿਹੜੇ ਤਿੰਨ ਤਰੀਕ ਨੂੰ ਸਾਹਿਬ ਭਗਵੰਤ ਸਿੰਘ ਜੀ ਮਾਨ ਤਿੰਨ ਤਰੀਕ ਨੂੰ ਝਬਾਲ ਵਿਖੇ ਆਏ ਸੀ, ਬਹੁਤ ਵੱਡੀ ਗਿਣਤੀ 'ਚ ਤੁਸੀਂ ਉੱਥੇ ਪਹੁੰਚੇ ਸੀ ਔਰ ਉਸ ਇਕੱਠ ਨੇ ਇਹ ਸਾਬਤ ਕਰਤਾ ਕਿ ਤਰਨਤਾਰਨ ਦੇ ਅਸੈਂਬਲੀ ਦੇ ਲੋਕ ਬੜਾ ਗੁਰਦਾ ਵੀ ਰੱਖਦੇ ਆ ਤੇ ਜਿੱਥੇ ਲੱਤ ਲਾਉਣ ਉੱਥੇ ਲੱਤ ਵੀ ਲਾਉਂਦੇ ਆ। ਉਸ ਵੱਡੇ ਇਕੱਠ ਨੇ ਉਸ ਦਿਨ ਫੈਸਲਾ ਵੀ ਕਰਾਇਆ ਕਿ ਤਰਨਤਾਰਨ ਦੇ ਵਿੱਚ ਇਹ ਜਿਮਨੀ ਚੋਣ ਕੌਣ ਲੜੂਗਾ ਔਰ ਤੁਸੀਂ ਤੁਹਾਡੇ ਸਿਰ ਤੇ ਹੀ ਉਹ ਮੋਹਰ ਲੱਗੀ ਕਿ ਜਿਮਨੀ ਚੋਣ ਜਿਹੜੀ ਆ ਉਹਦੀ ਟਿਕਟ ਉਸ ਦਿਨ ਸਾਹਿਬ ਭਗਵੰਤ ਸਿੰਘ ਜੀ ਮਾਨ ਤੁਹਾਡੇ ਛੋਟੇ ਵੀਰ ਨੂੰ, ਤੁਹਾਡੇ ਭਰਾ ਨੂੰ ਉਸ ਦਿਨ ਅਨਾਉਂਸਮੈਂਟ ਕਰਕੇ ਗਏ। ਦੇਖੋ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਨੇ। ਅੱਜ ਆਪਾਂ ਨੂੰ ਮਿਲਦਿਆਂ ਗਿਲਦਿਆਂ ਤਕਰੀਬਨ ਪੱਚੀ, ਛੱਬੀ, ਸਤਾਈ ਸਾਲ ਹੋ ਗਏ ਔਰ ਲਾਲੂ ਘੁੰਮਣ ਦੇ ਤਕਰੀਬਨ ਚਿਹਰੇ ਜਿਹੜੇ ਆ, ਮੇਰੇ ਕੋਲ ਹੁਣ ਕੋਈ ਇਹੋ ਜਿਹਾ ਚਿਹਰਾ ਨਹੀਂ ਜਿਹੜਾ ਨਹੀਂ ਪਛਾਣ 'ਚ, ਸਾਰੇ ਹੀ ਮੈਂ ਪਛਾਣਦਾ। ਔਰ ਦੇਖੋ, ਇਹ ਇਲੈਕਸ਼ਨ ਵੀ ਇਹੋ ਜਿਹੀ ਆ ਵੀ ਡੇਢ ਦੋ ਸਾਲ ਆਪਾਂ ਤਗੜੇ ਹੋ ਕੇ ਕੰਮ ਕਰਾਂਗੇ। ਪਾਰਟੀ ਨੇ ਵੀ ਹੁਣ ਸਹਿਯੋਗ ਬੜਾ ਵੱਡਾ ਦਿੱਤਾ। ਮੈਂ ਉਹਨਾਂ ਪਹਿਲੀਆਂ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ ਵੀ ਪਹਿਲਾਂ ਕੰਮ ਹੋਏ, ਨਹੀਂ ਹੋਏ, ਕਿਸੇ ਨੇ ਕੀਤੇ, ਨਹੀਂ ਕੀਤੇ। ਮੈਂ ਤੇ ਇਹ ਗੱਲ ਜਾਣਦਾ ਵੀ ਆਪਾਂ ਕੀ ਕਰਨਾ, ਕਿਉਂਕਿ ਇੱਥੇ ਮੈਂ ਵੇਖਦਾ ਰਿਹਾ ਪਿਛਲੇ ਅੱਠਾਂ ਸਾਲਾਂ ਦਾ, ਜਦੋਂ ਦਾ ਭਾਵੇਂ ਉਹ ਕਿਸੇ ਦਾ ਵੀ ਰਾਜ ਆਇਆ, ਕਿਸੇ ਨੇ ਵੀ ਵਾਗਡੋਰ ਤਰਨਤਾਰਨ ਦੀ ਸੰਭਾਲੀ, ਇਸ ਇਲਾਕੇ ਦੀ ਸੰਭਾਲੀ, ਕਿਸੇ ਨੇ ਕੁਝ ਨਹੀਂ ਕੀਤਾ। ਤੁਹਾਡੇ ਸਾਹਮਣੇ ਹੀ ਆ। ਆ ਹੁਣ ਵੀ ਜਿਹੜਾ ਆ ਪਾਰਟੀਆਂ ਕੈਂਡੀਡੇਟ ਦੇਈ ਬੈਠੀਆਂ ਨੇ, ਤੁਹਾਨੂੰ ਵੀ ਪਤਾ ਆ ਇਹਨਾਂ ਕੈਂਡੀਡੇਟਾਂ ਦਾ ਕੀ ਹਾਲਾਤ ਨੇ, ਕਿੱਥੋਂ ਆਏ ਆ, ਕਿਵੇਂ ਆਏ ਆ। ਭਾਵੇਂ ਉਹ ਬੀਜੇਪੀ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਕਾਂਗਰਸ ਵਾਲੇ ਆ ਜਾਂ ਹੋਰ ਵੀ ਕੋਈ ਕੈਂਡੀਡੇਟ ਆ। ਮੈਂ ਸਮਝਦਾ ਅੱਜ ਤਕਰੀਬਨ ਵੀਹ ਬਾਈ ਦਿਨ ਰਹਿ ਗਏ ਇਲੈਕਸ਼ਨ ਨੂੰ, ਗਿਆਰਾਂ ਨੂੰ VOTING ਹੋਣੀ ਆ ਤੇ ਗਿਆਰਾਂ ਤੋਂ ਬਾਅਦ ਇਹਨਾਂ ਕਿਸੇ ਨੇ ਲੱਭਣਾ ਨਹੀਂ। ਇਹ ਮੇਰੇ ਤੋਂ ਲਿਖਾ ਲਓ ਅੱਜ। ਇਹ ਕਿਸੇ ਨੇ ਵੀ, ਇਹ ਜਿੰਨੇ ਵੀ ਕੈਂਡੀਡੇਟ ਆ, ਕੋਈ ਭਾਵੇਂ ਬਾਹਰੋਂ ਆਇਆ, ਕੋਈ ਭਾਵੇਂ ਉਥੋਂ ਅੰਮ੍ਰਿਤਸਰੋਂ ਆਇਆ, ਕੋਈ ਕਿਤੋਂ ਆਇਆ, ਇਹ ਸਾਰੇ ਹੀ ਅਕਾਲੀ ਦਲ ਵਾਲੇ ਦੇ ਪਤਾ ਨਹੀਂ ਕਿੱਥੋਂ ਚੁੱਕ ਕੇ ਲਿਆ ਮਾਰਿਆ ਕੈਂਡੀਡੇਟ। ਅੰਡੇ ਦੀ ਸ਼ਹੀਦਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ। ਇਹਨਾਂ ਦੀਆਂ ਕਰਤੂਤਾਂ ਹੈਗੀਆਂ ਭਗਤਾਂ ਵਾਲੀਆਂ। ਇਹ ਕਰਦੇ ਕੀ ਫਿਰਦੇ ਆ? ਇਹ ਤੇ ਹੁਣ ਪਤਾ ਲੱਗੂ, ਹੁਣ ਮੱਤ ਆਊ। ਜਦੋਂ ਹਰਮੀਤ ਸਿੰਘ ਆ ਗਿਆ, ਹੁਣ ਮੱਤ ਆਉਣੀ ਆ। ਇਹ ਹਾਲਾਤ ਠੀਕ ਆ, ਜਦੋਂ ਇਲਾਕਾ ਹੀ ਜਿਹੜਾ ਵਾਂਝਾ ਹੋ ਜੇ ਲੀਡਰ ਤੋਂ, ਤੇ ਕੀ ਬਣੂਗਾ ਬਾਅਦ ਦੇ ਵਿੱਚ ਇਲਾਕੇ ਦਾ? ਆ ਇੰਨਾ ਪਿੰਡਾਂ ਦਾ ਕੀ ਬਣੂਗਾ? ਤੁਹਾਡੇ ਡਿਵੈਲਪਮੈਂਟ ਕੀ ਹੋਣੀ? ਕਿਸੇ ਨੇ ਕੰਮ ਤੁਹਾਡੇ ਕੀ ਕਰਨਾ? ਕਿਸੇ ਨੇ ਜੇ ਬੂਹਾ ਹੀ ਨਹੀਂ ਖੋਲਣਾ, ਕਿਸੇ ਨੇ ਆਉਣਾ ਹੀ ਨਹੀਂ, ਕਿਸੇ ਨੇ ਜਾਣਾ ਹੀ ਨਹੀਂ, ਤੁਹਾਡੇ ਕੰਮ ਕੀ ਹੋਣੇ ਆ? ਤੁਸੀਂ ਤੇ ਚਾਅ ਨਾਲ ਵੋਟਾਂ ਪਾਈਆਂ ਸੀ। ਪਰ ਅੱਜ ਮੈਂ ਵਿਸ਼ਵਾਸ ਦਿਵਾਉਣਾ ਕਿ ਬੇਫਿਕਰ ਹੋ ਕੇ, ਬੇਝੱਕ ਹੋ ਕੇ, ਤਗੜੇ ਹੋ ਕੇ ਆਪਾਂ ਪਾਰਟੀ ਦਾ ਮੁੱਢ ਬੰਨਣਾ। ਔਰ ਜਿਹੜਾ ਕੱਲ ਵਾਲਾ ਤੁਸੀਂ ਦਾਖਲ ਕਰਾਉਣ ਗਏ ਸੀ ਕਾਗਜ਼, ਔਰ ਮੇਰਾ ਖਿਆਲ ਕੱਲ ਦਾ ਰੋਡ ਸ਼ੋਅ ਇੱਕ ਵਾਰੀ ਇਹ ਸਾਰਿਆਂ ਨੂੰ ਨਜ਼ਰ ਆ ਗਿਆ ਵੀ ਹਾਲਾਤ ਕੀ ਹੈ ਇਸ ਵੇਲੇ ਤਰਨ ਤਾਰਨ ਦੇ, ਇਹ ਸਾਰਿਆਂ ਨੂੰ ਪਤਾ। ਔਰ ਮੈਂ ਇੱਕੋ ਬੇਨਤੀ ਕਰਦਾ ਕਿ ਦੇਖੋ, ਜਿੱਡੇ ਜਿੱਡੇ ਵੱਡੇ ਫੈਸਲੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੀਤੇ ਆ, ਮੁੱਖ ਮੰਤਰੀ ਸਾਹਿਬ ਨੇ, ਆ ਅੱਜ ਢਾਈ ਸੌ ਜਿਹੜਾ ਲਾਲ ਲਕੀਰ ਦੇ ਅੰਦਰ ਘਰ ਆ, ਢਾਈ ਸੌ ਘਰ ਦੀ ਮਾਲਕੀ ਦੇ ਸਰਵੇ ਹੋ ਗਏ ਆ। ਉਹ ਤੁਹਾਨੂੰ ਮਾਲਕੀ ਮਿਲ ਜਾਣੀ ਢਾਈ ਸੌ ਘਰ ਨੂੰ, ਕਦੀ ਅੱਜ ਤੱਕ ਹੋਇਆ ਨਹੀਂ ਸੀਗਾ। ਤੇ ਮੈਂ ਆਪ ਆਉਂਗਾ। ਦੇਖੋ, ਜੇ ਤੁਸੀਂ ਇੰਨਾ ਮਾਣ ਸਤਿਕਾਰ ਦੋਗੇ, ਆਪਾਂ ਤਗੜੇ ਹੋ ਕੇ ਇੱਥੋਂ ਵੋਟਾਂ ਜੇ ਪੈਣਗੀਆਂ, ਤੇ ਮੈਂ ਕਿਉਂ ਨਾ ਇੱਥੇ ਆ ਕੇ ਢਾਈ ਸੌ ਦੇ ਜੇ ਹੋਰ ਵੀ ਸਰਵੇ ਰਹਿ ਜਾਊਗਾ, ਉਹ ਵੀ ਕਰਾ ਦਿਆਂਗਾ। ਉਹ ਵੀ ਸਰਵੇ ਕਰਵਾ ਕੇ ਤੇ ਉਹ ਢਾਈ ਸੌ ਜਿਹੜਾ ਘਰ ਆ, ਉਹਦੀ ਮਾਲਕੀ ਦੇ ਹੱਕ ਵੀ ਮਿਲਣੇ। ਔਰ ਵੇਖੋ, ਜਦੋਂ ਮਾਲਕੀ ਦੇ ਹੱਕ ਮਿਲ ਗਏ, ਤੁਸੀਂ ਉਹਨੂੰ ਵੇਚ ਵੀ ਸਕਦੇ ਜੇ, ਖਰੀਦ ਵੀ ਸਕਦੇ ਜੇ। ਇੱਥੇ ਬਸ ਨਹੀਂ, ਆ ਬੱਚਿਆਂ ਨੂੰ ਆਪਾਂ ਬਾਹਰ ਭੇਜਣਾ, ਕੋਈ ਕਾਰੋਬਾਰ ਕਰਾਉਣਾ, ਤੇ ਉਹਦੇ ਉੱਤੇ ਤੁਸੀਂ ਲੋਨ ਵੀ ਲੈ ਸਕਦੇ ਜੀ। ਇਹ ਛੋਟੀ ਗੱਲ ਆ ਯਾਰ? ਢਾਈ ਸੌ ਘਰ ਇੱਕ ਤਰਫਾ ਪੈ ਜੇ। ਹੁਣ ਇਹ ਤੇ ਫੈਸਲਾ ਤੁਸਾਂ ਕਰਨਾ ਕਿ ਆਪਾਂ ਇਹਨਾਂ ਚੀਜ਼ਾਂ ਦਾ ਲਾਭ ਲੈਣਾ ਕਿ ਨਹੀਂ ਲੈਣਾ, ਇਹ ਤੇ ਫੈਸਲਾ ਤੁਸਾਂ ਹੀ ਕਰਨਾ ਨਾ।
ਤੇ ਜੇ ਇੱਥੋਂ ਰਿਜ਼ਲਟ ਚੰਗਾ ਆਊਗਾ ਤੇ ਕੋਈ ਇਹੋ ਜਿਹੀ ਗੱਲ ਹੈਗੀ ਵੀ ਇੱਥੇ ਜੇ ਢਾਈ ਸੌ ਦਾ ਢਾਈ ਸੌ ਛੱਡ ਕੇ ਜੇ ਤਿੰਨ ਸੌ ਵੀ ਹੋਊਗਾ, ਜੇ ਕੋਈ ਰਹਿ ਗਏ ਹੋਣਗੇ ਉਹ ਵੀ ਕੰਪਲੀਟ ਕਰਾ ਦਾਂਗੇ। ਇੱਥੇ ਬੱਸ ਨਹੀਂ, ਇੱਥੇ ਬੱਸ ਨਹੀਂ। ਆ ਦਸ ਦਸ ਲੱਖ ਦੇ ਬੀਮੇ ਆ, ਜਿਹੜੇ ਬੀਮੇ ਆ ਉਹ ਤੁਹਾਡੇ ਘਰਾਂ ਦੇ ਕੱਲੇ ਕੱਲੇ ਜੀ ਦਾ ਕਰਤਾ।
ਇਹ ਵੀ ਸਾਡੇ ਢਾਈ ਸੌ ਪਰਿਵਾਰ ਦਾ ਬਣ ਗਿਆ।
ਇਹ ਵੀ ਢਾਈ ਸੌ ਪਰਿਵਾਰ ਦਾ ਬਣ ਗਿਆ। ਪਰ ਨਹੀਂ, ਉਹਦੇ 'ਚ ਢਾਈ ਸੌ ਨਹੀਂ, ਜੇ ਤਿੰਨ ਸੌ ਆ, ਸਾਢੇ ਤਿੰਨ ਸੌ ਆ, ਚਾਰ ਸੌ ਆ, ਜਿੰਨਾ ਵੀ ਪਰਿਵਾਰ ਇੱਥੇ, ਕਿਉਂਕਿ ਇਹਦੇ ਵਿੱਚ ਹਰ ਇੱਕ ਘਰ, ਹਰ ਇੱਕ ਘਰ ਦਾ ਜੀ ਵੀ ਕਵਰ ਹੋਣਾ। ਉਹਦੇ 'ਚ ਇਹ ਨਹੀਂ ਵੀ ਨਿਰਾ ਢਾਈ ਸੌ ਰਹਿ ਜਾਣਾ ਆ ਜਾਂ ਤਿੰਨ ਸੌ ਹੋ ਜਾਣਾ ਆ। ਜੇ ਤਿੰਨ ਸੌ ਤੀਹ ਹੋਣਗੇ, ਤਿੰਨ ਸੌ ਪੰਜਾਹ ਹੋਣਗੇ, ਚਾਰ ਸੌ ਪੰਜਾਹ ਹੋਣਗੇ, ਇਹ ਸਾਰੇ ਕਵਰ ਹੋਣੇ। ਇਹ ਬੀਮਾ ਯੋਜਨਾ ਇਹੋ ਜਿਹੀ ਆ ਕਿ ਚਲੋ ਆਪਾਂ ਨਹੀਂ ਕਹਿੰਦੇ, ਪ੍ਰਮਾਤਮਾ ਰਹਿਮਤ ਕਰੇ, ਤੰਦਰੁਸਤੀਆਂ ਦਵੇ, ਰੱਬ ਸਾਰਿਆਂ ਨੂੰ ਤੰਦਰੁਸਤੀਆਂ ਦਵੇ, ਪਰ ਖੁਦਾ ਨਾ ਖਾਸਤਾ ਕਿਤੇ ਨਾ ਕਿਤੇ ਕਿਤੇ ਪਰਿਵਾਰ ਦੇ ਜੀ ਨੂੰ ਕਿਸੇ ਨੂੰ ਪ੍ਰੋਬਲਮ ਆ ਜਾਂਦੀ, ਉਹ ਵੀ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ ਕਿ ਦਸ ਲੱਖ ਦਾ ਬੀਮਾ ਹਰ ਸਾਲ, ਹਰ ਸਾਲ ਉਹ ਪਰਿਵਾਰ ਦਾ ਬੀਮਾ ਹੋਇਆ ਕਰੂਗਾ। ਹੁਣ ਦੱਸੋ ਜੇ ਇੰਨਾ ਕੁਛ ਆ ਤੇ ਆਪਾਂ ਪਿੰਡਾਂ ਦੀਆਂ ਤੇ ਮੇਰਾ ਖਿਆਲ ਲਾਗਤਬਾਜ਼ੀਆਂ ਛੱਡ ਕੇ ਇੱਕ ਤਰਫਾ ਚੱਲਣਾ ਚਾਹੀਦਾ। ਜੇ ਇੰਨਾ ਕੁਛ ਵੇਖੋ, ਗਲੀਆਂ ਨਾਲੀਆਂ ਤੇ ਸਾਰੀ ਉਮਰ ਬਣਦੀਆਂ ਹੀ ਰਹੀਆਂ ਨੇ ਤੇ ਬਣਦੀਆਂ ਰਹਿਣੀਆਂ ਨੇ, ਪਰ ਜੇ ਹੁਣ ਦਸ ਦਸ ਲੱਖ ਦਾ ਬੀਮਾ ਕੋਈ ਆਪਾਂ ਡਾਕਟਰ ਕੋਲ ਜਾਈਏ ਨਾ, ਕਿਤੇ ਰੱਬ ਨਾ ਲੋੜ ਪਾਵੇ, ਕਿਸੇ ਡਾਕਟਰ ਕੋਲ ਹਸਪਤਾਲ ਦਾ ਵਸ ਪੈ ਜਾਈਏ ਤੇ ਜੇਬਾਂ ਖਾਲੀ ਹੋ ਜਾਂਦੀਆਂ। ਤੁਸੀਂ ਦੱਸ ਦਿਓ, ਮੇਰਾ ਪੰਜ ਦਸ ਹਜ਼ਾਰ ਦੇ ਆਮ ਡਾਕਟਰ ਲੈ ਲੈਂਦਾ ਅੱਜ ਕੱਲ੍ਹ ਆਮ, ਤੇ ਵੱਡੇ ਹਸਪਤਾਲ ਵਾਲੇ ਲੱਖਾਂ ਰੁਪਏ ਖਰਚ ਕਰਾ ਦਿੰਦੇ। ਤੇ ਦਸ ਲੱਖ ਤੱਕ ਉਸ ਘਰ ਦਾ ਬੀਮਾ ਜਿਹੜਾ ਆ ਉਹ ਤੁਹਾਡਾ ਹੋਇਆ ਕਰੂਗਾ। ਦੇਖੋ, ਮੈਂ ਇਹ ਤਾਂ ਗੱਲਾਂ ਕਰਦਾ, ਇਹ ਚੰਗੀ ਸੋਚ ਦੀਆਂ ਨਿਸ਼ਾਨੀਆਂ ਨੇ। ਜੇ ਚੰਗੀ ਸੋਚ ਆ ਤੇ ਮੈਂ ਇਹ ਭਰਾ ਨੂੰ ਕਹੂੰਗਾ ਉਹ ਮੇਰੇ ਕੋਲੋਂ ਲੈ ਲਓ, ਉਹ ਜਿਹੜੇ ਬੀਮਾ ਬੀਮੇ ਦੇ ਕਾਰਡ ਆ ਉਹ ਤੁਸੀਂ ਆਪ ਵੰਡ ਦਿਓ ਇੱਥੇ ਪਿੰਡ ਦੇ ਵਿੱਚ, ਜਾਂ ਮੈਂ ਆਪ ਵੰਡ ਜੂੰਗਾ, ਮੈਂ ਆਪ ਵੀ ਆਉਂਗਾ ਔਰ ਕੱਲੇ ਕੱਲੇ ਘਰ ਨੂੰ ਦੇ ਕੇ ਜਾਵਾਂਗੇ। ਇਹ ਛੋਟੀਆਂ ਗੱਲਾਂ ਨੇ, ਇੱਥੇ ਬਸ ਨਹੀਂ। ਜੇ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਆ, ਤੁਸੀਂ ਲਿਸਟ ਬਣਾਓ, ਤੁਸੀਂ ਸਾਰੇ ਪਿੰਡ ਦੀ ਲਿਸਟ ਬਣਾਓ ਸੜਕਾਂ ਦੇ। ਤੁਸੀਂ ਹੁਣ ਮੈਂਬਰ ਸਾਹਿਬ ਨੇ ਵੀ ਦੱਸਤਾ ਵੀ ਸੜਕਾਂ ਕਿੱਥੋਂ ਕਿਹ ਨੂੰ ਜਾਂਦੀਆਂ ਨੇ, ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ, ਪਤਾ ਤੇ ਸਾਰਿਆਂ ਨੂੰ ਹੁੰਦਾ ਵੈਸੇ, ਉਂਝ ਬੋਲੇ ਭਾਵੇਂ ਨਾ ਕੋਈ ਬੋਲੇ। ਜਿਹੜੀ ਆਪੋਜੀਸ਼ਨ ਆ, ਜਿਹੜੀ ਬਰਖਲਾਫ ਪਾਰਟੀ ਲੜਨੇ ਦੀ ਹੁੰਦੀ, ਪਤਾ ਉਹਨੂੰ ਵੀ ਹੁੰਦਾ ਵੀ ਇਹ ਕੰਮ ਹੋਣ ਡਿਆ, ਪਰ ਚੰਗਿਆਈ ਨਹੀਂ ਕੋਈ ਮੂੰਹੋਂ ਨਹੀਂ ਕਹਿ ਸਕਦਾ ਵੀ ਚੰਗਾ ਕੰਮ ਹੋਣ ਡਿਆ। ਜੇ ਅੱਜ ਤੱਕ ਅੱਗੇ ਵੀ ਕੰਮ ਹੋਏ ਨੇ, ਆ ਤੁਹਾਡੀ ਨੂਰ ਦੀ ਤੋਂ ਲੈ ਕੇ ਲਾਲੂ ਘੁੰਮਣ ਤੱਕ ਹੁੰਦੀ ਸੜਕ, ਮੰਨਣਾ ਨੂੰ ਹੁੰਦੀ, ਪਰਾਂ ਢੰਡਾ ਨੂੰ ਹੁੰਦੀ, ਕਸੇਲਾਂ ਦੀ ਫਿਰਨੀ ਘੁੰਮ ਕੇ ਮਾਣਕਪੁਰੇ ਦੀ ਸੜਕ ਤੇ ਪੈਂਦੀ ਹੈ। ਕਿੰਨੇ ਅਠਾਰਾਂ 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 ਫੁੱਟ ਇਹ ਸੜਕ ਕੀਤੀ, ਉਹ ਵੀ ਆਪਣੇ ਵੇਲੇ।
ਉਸ ਤੋਂ ਬਾਅਦ ਤੇ ਨਹੀਂ ਇੱਟ ਲੱਗੀ ਕੋਈ, ਉਸ ਤੋਂ ਬਾਅਦ ਤੇ ਨਹੀਂ ਕੋਈ ਸੜਕ ਬਣੀ। ਅੱਜ ਵੀ ਜੋ ਆਪਾਂ ਇੱਥੋਂ ਚੱਲਦੇ ਆ ਅੰਮ੍ਰਿਤਸਰ ਨੂੰ, ਤੁਸੀਂ ਉਹ ਕਿੱਥੋਂ ਘੁੰਮ ਕੇ ਆਉਂਦੇ ਜੇ, ਸਾਰਾ ਤਰਨਤਾਰਨ ਗੇੜੀ ਮਾਰ ਕੇ ਆਉਂਦੇ ਜੇ, ਉੱਤੋਂ ਦੀ ਆਉਂਦੇ ਜੇ ਨਾ, ਫੇਰ ਨੂਰ ਦੀ ਥਾਣੀ ਆਉਂਦੇ ਜੇ। ਇੱਥੋਂ ਸਿੱਧੇ ਜਾਇਆ ਕਰੋਗੇ, ਜਿਹਨੇ ਅੰਮ੍ਰਿਤਸਰ ਜਾਣਾ ਤੇ ਸਿੱਧਾ ਹੀ ਸੂਏ ਸੂਏ ਇੱਥੇ। ਫਿਰ ਇੱਥੇ ਹੀ ਬੱਸ ਨਹੀਂ, ਲਾਲੂ ਘੁੰਮਣ ਤੋਂ ਕੋਟ, ਪੰਡੋਰੀਆਂ ਤੋਂ ਹੁੰਦੀ ਹੋਈ ਕੋਟ, ਕੋਟ ਤੋਂ ਮੀਰਪੁਰ, ਮੀਰਪੁਰ ਤੋਂ ਮੱਜੂਪੁਰ, ਮੱਜੂਪੁਰ ਤੋਂ ਪੱਧਰੀ, ਆਪਣਾ ਸਾਰਾ ਹਲਕਾ ਕਵਰ। ਉਹ ਰਿਸ਼ਤੇਦਾਰੀਆਂ ਦੇ ਸਾਰਿਆਂ ਦੀਆਂ ਪੈਂਦੀਆਂ। ਇਹ ਸੂਏ ਸੂਏ ਹੀ ਸੜਕ ਜਿਹੜੀ ਪਾਤੀ ਆ, ਤੇ ਭਾਵੇਂ ਮੈਂਬਰ ਸਾਹਿਬ ਪਹਿਲਾਂ ਪਾਉਂਦੇ ਜਾਇਆ ਕਰੋ।
ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ।
ਤੇ ਆ
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਤੇ ਆ ਜਿਹੜੇ ਹੁਣ ਇਲੈਕਸ਼ਨਾਂ ਲੜਨ ਦੇ, ਇਹਨਾਂ ਨੂੰ ਪੁੱਛੋ ਕਿ ਕਰੋਗੇ ਕੀ ਵੀ, ਕਰੋਗੇ ਕੀ? ਕਿਸੇ ਨੂੰ ਆ ਮੈਨੂੰ ਚਾਰ ਪੈਸੇ ਆ ਜਾਣਗੇ, ਕਿਸੇ ਨੂੰ ਆ ਵੀ ਮੈਨੂੰ ਚਾਰ ਵੋਟਾਂ ਮਿਲ ਜਾਣਗੀਆਂ, ਮੈਂ ਅਗਲੀ ਵਾਰ ਲਈ ਤਿਆਰ ਹੋ ਜੂ। ਪਰ ਆ ਡੇਢ ਸਾਲ ਕੰਮ ਤੁਹਾਡੇ ਹੋਣੇ ਜੇ, ਪੌਣੇ ਦੋ ਸਾਲ ਜਿੱਥੇ ਮੋਹਰ ਤੁਸੀਂ ਲਾ ਦੋਗੇ ਇਹ ਉੱਥੇ ਹੀ ਮੋਹਰ ਲੱਗੂਗੀ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਆ, ਇਹ ਵੇਲਾ ਨਾ ਖੰਝਾਇਓ, ਕਿਉਂਕਿ ਅੱਗੇ ਤੁਸੀਂ ਅੱਠ ਸਾਲ ਪਿਛੜ ਗਏ ਔਰ ਇੱਥੇ ਹੀ ਬਸ ਨਹੀਂ। ਆ ਜਿਹੜਾ ਸੂਏ ਸੂਏ ਆ ਲਾਲੂ ਘੁੰਮਣ ਤੋਂ ਸੂਆ ਜਾਂਦਾ ਝਬਾਲ, ਮੇਰਾ ਖਿਆਲ ਆ ਗਿਆ, ਪਤਾ ਲੱਗ ਗਿਆ ਹੋਣਾ ਉਹ ਵੀ ਸੂਏ ਸੂਏ ਵੀ ਸੜਕ ਝਬਾਲ ਨੂੰ ਪਾਤੀ ਜੇ। ਵੇਖੋ, ਕਿਸੇ ਮੈਨੂੰ ਕਿਸੇ ਨੇ ਦੱਸਿਆ ਥੋੜਾ ਜਾਂ ਮੈਨੂੰ ਕੋਈ ਭੁਲੇਖਾ ਆ, ਇਹ ਹਲਕੇ ਦੇ ਵਿੱਚ ਰਹੇ ਆ, ਸ਼ੁਰੂ ਤੋਂ ਰਹੇ, ਅੱਜ ਤੀਹ ਅਠਾਈ ਸਾਲ ਹੋ ਗਏ ਆ, ਇੱਥੇ ਹੀ ਤੁਰੇ ਫਿਰਦੇ ਰਹੇ ਇਹਨਾਂ ਸੜਕਾਂ ਦੇ ਹੀ ਲਾਲੂ ਘੁੰਮਣ ਦੇ ਵਿੱਚ। ਦੇ ਤੁਸੀਂ ਦੋ ਹਜ਼ਾਰ ਦੋ 'ਚ ਵੀ ਬੱਲੇ ਬੱਲੇ ਕਰਾਤੀ, ਦੋ ਹਜ਼ਾਰ ਸੱਤ 'ਚ ਵੀ ਕਰਾਤੀ, ਦੋ ਹਜ਼ਾਰ ਬਾਰਾਂ 'ਚ ਵੀ ਕਰਾਤੀ। ਉਹਦੇ ਦੋ ਹਜ਼ਾਰ ਬਾਰਾਂ 'ਚ ਵੀ ਤਗੜੇ ਹੋ ਗਏ, ਚਾਲੀ ਪੰਜਾਹ ਹਜ਼ਾਰ ਵੋਟ ਪਾਈ ਤੁਸੀਂ। ਦੋ ਹਜ਼ਾਰ ਬਾਈ 'ਚ ਵੀ ਚੰਗੀ ਵੋਟ ਪਈ ਆ, ਚਾਲੀ ਪੰਤਾਲੀ ਹਜ਼ਾਰ, ਪਰ ਪਾਰਟੀਆਂ ਹਾਰ ਗਈਆਂ। ਸਾਡਾ ਤੇ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤੇ ਠੋਕ ਵਜਾ ਕੇ ਵੋਟਾਂ ਪਾਈਆਂ। ਜਦੋਂ ਪਾਰਟੀਆਂ ਨੇ ਕੰਮ ਹੀ ਨਹੀਂ ਚੰਗੇ ਕਰਨੇ, ਜਦੋਂ ਅਕਾਲੀ ਦਲ ਵਾਲਿਆਂ ਨੇ ਟਿਕਟਾਂ ਹੀ ਇਹੋ ਜਿਹੀ ਥਾਂ ਤੇ ਦੇਣੀਆਂ ਨੇ ਜਿੱਥੇ ਬੰਦੂਕਾਂ ਹੀ ਬੰਦੂਕਾਂ ਨਜ਼ਰ ਆਉਣ, ਹੱਥ 'ਚ ਚਿੱਟਾ ਹੀ ਚਿੱਟਾ ਨਜ਼ਰ ਆਵੇ, ਕਿਤਾਬਾਂ ਨਹੀਂ ਆਉਣੀਆਂ ਚਾਹੀਦੀਆਂ। ਇਹਨਾਂ ਦੀ ਨੀਤੀ ਇਹ ਹੋ ਗਈ ਹੈ ਵੀ ਹੱਥ 'ਚ ਕਿਤਾਬ ਨਾ ਕਿਸੇ ਦੇ ਨਜ਼ਰ ਆਵੇ, ਕਲਮ ਨਾ ਆਵੇ, ਹੱਥ ਦੇ ਵਿੱਚ ਚਿੱਟਾ ਆਵੇ। ਇਹ ਇਹਨਾਂ ਦੀਆਂ ਨੀਤੀਆਂ ਨੇ। ਤੇ ਵੀਰੋ, ਜੇ ਇਹੋ ਜਿਹੀ ਨੀਤੀ ਹੋਵੇ ਤੇ ਪੰਜਾਬ ਤਬਾਹ ਹੋਣ ਲੱਗਾ। ਜੇ ਇਹਨੇ ਇਹੋ ਜਿਹਿਆਂ ਦੇ ਵਾਗਡੋਰ ਆ ਜੇ ਨਾ, ਤੇ ਪੰਜਾਬ ਤਬਾਹ ਹੋਣ ਲੱਗਿਆ ਟਾਈਮ ਨਹੀਂ ਲੱਗਣਾ।
ਇਸ ਕਰਕੇ ਕਿਸੇ ਦੇ ਨਾਲ ਐਤਕੀ ਕਰਿਓ। ਪਿਛਲੀ ਵਾਰਾਂ ਵੀ ਵੋਟਾਂ ਇੰਜ ਹੀ ਪੈ ਗਈਆਂ, ਉਦੋਂ ਪਿਛਲੀ ਵਾਰਾਂ ਵੀ। ਵੇਖੋ, ਇਹ ਡੇਢ ਦੋ ਸਾਲ ਆਪਾਂ ਸਾਂਭ ਲਾਂਗੇ, ਪਿੰਡ ਵੀ ਸਾਂਭ ਲਾਂਗੇ, ਇਲਾਕਾ ਵੀ ਸਾਂਭ ਲਾਂਗੇ, ਪੰਜਾਬ ਵੀ ਸਾਂਭ ਲਾਂਗੇ ਔਰ ਤੁਹਾਨੂੰ ਲਾਂਭਾ ਨਹੀਂ ਕੋਈ ਆਉਂਦਾ। ਇਹ ਤੁਹਾਡਾ ਮੇਰਾ ਵਾਅਦਾ ਆ। ਇਹ ਵੀ ਮੈਂ ਕਹੂੰਗਾ, ਜਿਹੜੇ ਵੀ ਕੰਮ ਤੁਸੀਂ ਕਰਾਉਣੇ ਆ, ਤੁਸੀਂ ਲਿਸਟਾਂ ਬਣਾ ਲਓ, ਜਿਹੜੇ ਵੀ ਕੰਮ ਕਰਾਉਣੇ ਆ ਉਹ ਤੁਸੀਂ ਆਪ ਅੱਗੇ ਲੱਗ ਕੇ ਕਰਾਓ, ਭਾਵੇਂ ਉਹ ਪੰਚਾਇਤੀ ਰਾਜ ਚੋਂ ਕਰਾ ਦਈਏ, ਪੰਚਾਇਤ ਚੋਂ ਕਰਾ ਦਈਏ, ਮੰਡੀਕਰਨ ਬੋਰਡ ਚੋਂ ਕਰਾ ਦਈਏ, ਕਿਸੇ ਤੋਂ ਕਰਾ ਦਈਏ, ਜਿੰਨੇ ਵੀ ਕੰਮ ਕਰਾਉਣਗੇ। ਇਹ ਨਹੀਂ ਅੱਜ ਮੈਂ ਮਿੱਥ ਦਾ ਵੀਹ ਲੱਖ ਲੱਗੂ, ਤੀਹ ਲੱਖ ਲੱਗੂ, ਮੈਂ ਨਾ ਕਰੋੜ ਵੀ ਲੱਗੂਗਾ। ਆ ਕਰੋੜਾਂ ਦੀਆਂ ਜੇ ਸੜਕਾਂ ਪਾਤੀਆਂ ਤੇ ਕੀ ਗੱਲ, ਪਿੰਡ ਦੇ ਵਿੱਚ ਵੀ ਕਿਉਂ ਨਾ ਲੱਗਣਗੇ? ਲਾਓ ਤਗੜੇ ਹੋ ਕੇ, ਤਗੜੇ ਹੋ ਕੇ। ਆਪਾਂ ਹੁਣ ਜੇ ਵਾਗਡੋਰ ਆਪਣੇ ਹੱਥ ਆਈ ਆ ਤੇ ਮੇਰੇ ਮਨ 'ਚ ਵੀ ਆ ਇੱਕ ਨਜ਼ਰ ਆਵੇ ਚੀਜ਼, ਜੇ ਕੰਮ ਕਰਨਾ, ਜੇ ਕੰਮ ਕਰਨ ਵਾਲਾ ਕੋਈ ਹੋਵੇ ਉਹਦਾ ਵੀ ਨਜ਼ਰ ਆਉਣਾ ਚਾਹੀਦਾ ਤੇ ਜਿਹੜਾ ਕੰਮ ਨਹੀਂ ਕਰਦਾ ਉਹਦਾ ਵੀ ਪਤਾ ਹੋਣਾ ਚਾਹੀਦਾ। ਤੇ ਵੇਖ ਹੁਣ ਤੁਸੀਂ ਸਭ ਕੁਝ ਲਿਆ ਪਿਛਲੇ ਅੱਠਾਂ ਸਾਲਾਂ 'ਚ ਵੀ ਕਿਹੜਾ ਕੰਮ ਕਰ ਸਕਦਾ ਤੇ ਕਿਹੜਾ ਹਵਾ 'ਚ ਹੀ ਰਹਿ ਗਿਆ, ਪਤਾ ਕਿ ਨਹੀਂ ਪਤਾ? ਹੁਣ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਤਗੜੇ ਹੋ ਕੇ ਗਿਆਰਾਂ ਤਰੀਕ ਵਾਲੇ ਦਿਨ ਚੰਗਾ ਰਿਜ਼ਲਟ ਆ ਜਾਊਗਾ ਤੇ ਆਪਾਂ ਸਾਰੇ ਇੱਥੇ ਬੈਠੇ ਭਾਵੇਂ ਚਿੱਟੇ ਕਾਗਜ਼ ਤੇ ਘੁੱਗੀਆਂ ਮਰਵਾਈ ਚੱਲਿਓ, ਤੇ ਜੇ ਕਿਤੇ ਉੱਨੀ ਇੱਕੀ ਹੋ ਗਈ ਲਾਲੋ ਘੁੰਮਣ ਤੋਂ ਤੇ ਫੇਰ ਰੱਬ ਹੀ ਰਾਖਾ, ਫਿਰ ਹੁਣ ਆਪਾਂ ਕੀ ਕਹਿ ਸਕਦੇ। ਸੋ ਇਸ ਕਰਕੇ ਤੁਹਾਡੇ ਲਾਲ ਲਕੀਰ ਵਾਲੇ ਕਾਰਡ, ਤੁਹਾਡੇ ਬੀਮਾ ਯੋਜਨਾ ਵਾਲੇ ਕਾਰਡ ਸਾਰੇ ਮੇਰੇ ਕੋਲ ਆ ਜਾਣੇ ਆ। ਜੇ ਤੇ ਕੁਝ ਆ ਗਏ ਆ ਤੇ ਵਧੀਆ ਗੱਲ ਆ, ਜੇ ਨਹੀਂ ਆਏ ਸਾਰੇ ਮੇਰੇ ਕੋਲ ਆ ਜਾਣੇ ਆ, ਉਹ ਮੇਰੇ ਕੋਲ ਲੈ ਲਿਓ। ਤੁਹਾਨੂੰ ਕਿਸੇ ਕਿਸਮ ਦੀ ਕੋਈ ਨਾ ਨਹੀਂ, ਕੋਈ ਬੰਦਾ ਉੱਠ ਕੇ ਆ ਜੇ ਲਾਲੋ ਘੁੰਮਣ ਤੋਂ ਕੋਈ ਨਾ ਨਹੀਂ। ਤਗੜੇ ਹੋ ਕੇ ਇਹ ਆਪਣਾ ਜਿਹੜੀ ਇਲੈਕਸ਼ਨ ਲੜਨੀ ਆ, ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਸਾਡੀਆਂ ਮਾਵਾਂ ਦਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਨੌਜਵਾਨ ਆਗੂਆਂ ਨੂੰ ਕਹੂੰਗਾ ਕਿ ਤੁਸੀਂ ਵੀ ਸੋਚ ਲਓ, ਇੱਥੇ ਕੋਈ ਸਟੇਡੀਅਮ ਬਣਾਉਣਾ ਜਾਂ ਨਵਾਂ ਕੋਈ ਸਿਸਟਮ ਬਣਾਉਣਾ, ਇਹ ਹੁਣ ਤੁਹਾਡੇ ਹੱਥ ਜੇ। ਜੇ ਤੇ ਤੁਸੀਂ ਹੁਣ ਸਾਂਭ ਲਿਆ ਤੇ ਫਿਰ ਗਾਂਹ ਆਉਣ ਵਾਲੀ ਪੁਸ਼ਤ ਤੁਹਾਨੂੰ ਵੀ ਕਹੂਗੀ ਵੀ ਠੀਕ ਹੈ ਯਾਰ, ਇਹ ਮੁੰਡੇ ਕਰਕੇ ਗਏ ਸੀ ਕੁਝ। ਸੋ ਇਸ ਕਰਕੇ ਪੈਸੇ ਦੀ ਕੋਈ ਕਮੀ ਨਹੀਂ, ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਤੁਹਾਡੀ ਇੱਕੋ ਹੀ ਆ ਕਿ ਆਹ ਜਿਹੜੀਆਂ ਹੁਣ ਪਾਰਟੀਆਂ ਵਾਲੇ ਆਉਣੇ ਆ, ਭਾਵੇਂ ਉਹਦੇ ਕਾਂਗਰਸ ਆਉਂਦੀ ਆ, ਭਾਵੇਂ ਅਕਾਲੀ ਦਲ ਆਉਂਦਾ ਤੇ ਭਾਵੇਂ ਆ ਬੀਜੇ, ਮੇਰਾ ਖਿਆਲ ਬੀਜੇਪੀ ਨੂੰ ਤੇ ਉਹ ਹੀ ਨਹੀਂ ਕੋਈ ਪਾ ਕੇ ਰਾਜੀ ਹੋਣਾ ਵੋਟ। ਸੱਤ ਸੌ ਤੁਹਾਡੇ ਚੋਂ ਵੀ ਧਰਨਿਆਂ 'ਚ ਜਾਂਦੇ ਰਹੇ ਆ ਦਿੱਲੀ ਦੇ ਵਿੱਚ, ਸੱਤ ਸੌ ਕਿਸਾਨ ਸ਼ਹੀਦ ਹੋਇਆ, ਸੱਤ ਸੌ।
ਔਰ ਸਿਰਫ ਇੱਕ ਅੜੀ, ਬੀਜੇਪੀ ਦੀ ਅੜੀ ਸੀ ਵੀ ਅਸੀਂ ਪੰਜਾਬੀਆਂ ਦਾ ਨਹੀਂ ਮੰਨਣੀ। ਤੁਸੀਂ ਫਿਰ ਅੜੀ ਵੀ ਭੰਨੀ, ਕੰਮ ਵੀ ਕਰਾਇਆ ਤੇ ਸਾਰਾ ਸਿਰੇ ਵੀ ਲਾਇਆ। ਸੋ ਇਹ ਤੁਹਾਡੇ ਅੱਗੇ ਬੇਨਤੀ ਆ, ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਹੁਣ ਤੁਹਾਡੇ ਹੱਥ ਆ, ਕੰਮ ਤੁਹਾਡੇ ਹੀ ਹੋਣੇ ਆ। ਡੇਢ ਦੋ ਸਾਲ ਤੁਸੀਂ ਠੋਕ ਕੇ ਕੰਮ ਲਓ, ਮੈਂ ਠੋਕ ਕੇ ਕੰਮ ਦਵਾਂ ਤੇ ਫਿਰ ਸਤਾਈ ਵਾਲੀ ਇਲੈਕਸ਼ਨ ਫੇਰ ਤੁਹਾਡੇ ਕੋਲ ਆਈਏ ਵੀ ਦੱਸੋ ਵੀ ਤੁਹਾਡੇ ਕੰਮ ਹੋਏ ਕਿ ਨਹੀਂ ਹੋਏ। ਹੁਣ ਤਕੜੇ ਹੋ ਕੇ ਵੋਟਾਂ ਪਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।